ਇਹ ਆਪਾਂ ਨਹੀਂ ਬੋਲਣਾ, ਆਪਣੇ ਕੰਮ ਬੋਲਣਗੇ। ਠੀਕ ਹੈ ਜੀ। ਪਹਿਲਾਂ ਵੀ ਬੋਲੇ ਆ, ਜਿਹੜੇ ਕੀਤੇ ਆ ਉਹ ਵੀ ਲਿਖੇ ਆ ਤੇ ਜਿਹੜੇ ਕਰਨੇ ਆ ਉਹ ਵੀ ਲਿਖੇ ਆ, ਤੇ ਜਿਹੜੇ ਲਿਖੇ ਆ ਮਾਨ ਨਹੀਂ ਕਰਦੇ, 50% ਕੰਮ ਆ ਪਹਿਲੇ ਸਾਲ ਦੇ ਵਿੱਚ 50% ਕੰਮ ਇਹਨਾਂ ਚੋਂ ਓਕੇ ਹੋਣਗੇ।
ਕਲਾਂ ਦੇ ਹਰਮਨ ਪਿਆਰੇ ਸਰਪੰਚ ਕੇਵਲ ਬਰਾੜ, ਜਿਹੜੇ ਕਿ ਅੱਜ ਆਪਣੇ ਸਰਪੰਚੀ ਦੇ ਲਈ ਘੋਸ਼ਣਾ ਪੱਤਰ ਜਿਨ੍ਹਾਂ ਨੇ ਪਹਿਲਾਂ ਹੀ ਜਾਰੀ ਕਰਤਾ ਹੈਗਾ। ਆਪਾਂ ਦੇਖ ਸਕਦੇ ਹਾਂ ਠਾਠਾ ਮਾਰਦਾ ਇਕੱਠ ਜਿਹੜਾ ਹੈਗਾ, ਕਿੰਨੇ ਲੋਕ ਜਿਹੜੇ ਹੈਗੇ ਨੇ। ਵਰਕਿੰਗ ਡੇ ਆ, ਸ਼ੁੱਕਰਵਾਰ ਦਾ ਦਿਨ ਆ ਵਰਕਿੰਗ ਡੇ, ਲੇਕਿਨ ਉਹਦੇ ਬਾਵਜੂਦ ਆਪਾਂ ਦੇਖ ਸਕਦੇ ਕਿੰਨਾ ਇਕੱਠ ਜਿਹੜਾ ਹੈਗਾ ਉਹ ਸਮਰਥਨ ਕਰ ਰਿਹਾ ਹੈਗਾ, ਆਏ ਹੋਏ ਨੇ। ਔਰ ਗੱਲ ਕਰ ਰਹੇ ਹਾਂ ਕੇਵਲ ਜੀ ਦੇ ਨਾਲ।
ਜੀ ਜੀ ਆਇਆਂ ਨੂੰ ਤੁਹਾਨੂੰ ਬਹੁਤ ਬਹੁਤ ਸਾਡੇ ਪਿੰਡ ਆਉਣ ਤੇ।
ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਉਹ ਸਰਕਾਰ ਜਿਹਨੇ ਬਿਜਲੀ ਦੇ ਬਿੱਲ ਫ੍ਰੀ ਕਰਤੇ, ਜਿਸ ਨੇ ਲੋਕਾਂ ਦੇ ਵਿੱਚ ਇੱਕ ਐਸੀ ਭਾਵਨਾ ਪੈਦਾ ਕਰਤੀ, ਥਾਂ ਥਾਂ ਮੁਹੱਲਾ ਕਲੀਨਿਕ ਖੋਲ੍ਹਤੇ, ਔਰ ਉਹਨਾਂ ਲੋਕਾਂ ਲਈ ਜਿਹੜੇ ਲੋੜਵੰਦ ਲੋਕ ਆ, ਦੇਖੋ ਜਿਹੜੇ ਹਰੇਕ ਬੰਦੇ ਨੂੰ ਤਾਂ ਖੁਸ਼ ਨਹੀਂ ਕਰ ਸਕਦੀ ਕੋਈ ਵੀ ਸਰਕਾਰ, ਲੇਕਿਨ ਜਿਹੜੇ ਆਮ ਬੰਦੇ ਆ, ਜਿਹੜੇ ਆਮ ਲੋਕ ਆ, ਜਿਹੜੇ ਗਰੀਬੀ ਦਾਅਵੇ ਵਾਲੇ ਲੋਕ ਆ, ਉਹਨਾਂ ਦੇ ਲਈ ਇਹ ਸਰਕਾਰ ਜਿਹੜੀ ਇੱਕ ਗਿਫਟ ਲੈ ਕੇ ਆਈ ਹੈਗੀ ਆ, ਚਾਹੇ ਉਹ ਬਿਜਲੀ ਦੀ ਗੱਲ ਹੋਵੇ, ਚਾਹੇ ਆਮ ਆਦਮੀ ਕਲੀਨਿਕ ਦੀ ਗੱਲ ਹੋਵੇ, ਕੀ ਕਹਿਣਾ ਚਾਹੋਗੇ?
ਜੀ ਵੇਖੋ, ਸਰਕਾਰ ਬਹੁਤ ਵਧੀਆ ਕਰ ਰਹੀ ਆ, ਇਹ ਆਪਣੇ ਸਾਹਮਣੇ ਪ੍ਰਤੱਖ ਆ। ਠੀਕ ਹੈ ਜੀ। ਇਸੇ ਨੂੰ ਬਦਲਾਅ ਆਉਂਦੇ ਆ। ਆਮ ਜਦੋਂ ਆਪਾਂ ਕਿਤੇ ਵੀ ਸਕੂਲਾਂ ਦੇ ਵਿੱਚ ਜਾਂਦੇ ਆ, ਹਸਪੀਟਲਾਂ ਵਿੱਚ ਜਾਂਦੇ ਆ, ਉਹ ਸਟਾਫ ਦੱਸਦਾ, ਸਟਾਫ ਮੂੰਹੋਂ ਬੋਲਦਾ, ਉਹ ਆਂਦੇ ਜੀ ਹੁਣ ਇਹ ਚੀਜ਼, ਕਿਉਂਕਿ ਪੇਮੈਂਟ ਜਿਹੜੀ ਸਰਕਾਰ ਆ ਉਹ ਬਹੁਤ ਜ਼ਿਆਦਾ ਪੈਸਾ ਜਿਹੜਾ ਸਕੂਲਾਂ 'ਤੇ, ਸਟੱਡੀ 'ਤੇ, ਸਿਹਤ 'ਤੇ ਲਾ ਰਹੀ ਹੈ। ਠੀਕ ਹੈ ਜੀ।
ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਪਿੰਡ ਦੇ ਲੋਕ ਜਿਹੜੇ ਹੈਗੇ ਆ ਉਹ ਬਹੁਤ ਵਿਸ਼ਵਾਸ ਕਰਦੇ ਆ, ਉਹਨਾਂ ਨੂੰ ਆਉਣ ਲੱਗਦਾ ਵੀ ਸਾਡਾ ਕੇਵਲ ਬਣ ਗਿਆ ਤਾਂ ਅਸੀਂ ਸਰਪੰਚ ਬਣ ਗਏ। ਉਹ ਬਾਈ ਕੇਵਲ ਉਵੇਂ ਹੀ ਰਹੇਗਾ, ਆਉਂ ਤਾਂ ਨਹੀਂ ਗੱਲ ਮੁੜ ਕੇ ਫਿਰ ਥੋੜਾ ਮੋਟਾ ਹਿਲਜੁਲ ਹੋ ਜੂਗੀ, ਜਿਵੇਂ ਆਮ ਤੌਰ ਤੇ ਹੋਈ ਜਾਂਦਾ। ਮਤਲਬ ਜਦੋਂ ਬੰਦਾ ਸਰਪੰਚੀ, ਜਿਵੇਂ ਇਹਨਾਂ ਬੰਦਿਆਂ ਨੇ ਤਾਂ ਜਿਤਾਉਣਾ ਆਪਾਂ ਨੂੰ, ਹੁਣ ਇਹ ਬੰਦੇ ਜਦੋਂ ਆਪਾਂ ਨੂੰ ਮਿਲਣ ਆਉਣਗੇ, ਪਿਆਰ ਕਰਨ ਆਉਣਗੇ, ਜੇ ਆਪਾਂ ਫਿਰ ਇਹਨਾਂ ਦਾ ਉਹ ਕਸੌਟੀ ਤੇ ਖਰੇ ਨਾ ਉਤਰਾਂਗੇ ਤਾਂ ਕੀ ਕੀ ਲੱਗਦਾ ਵੀ ਉਵੇਂ ਹੀ ਸੇਵਾ ਕਰਾਂਗੇ ਇਹਨਾਂ ਦੀ?
ਜੀ ਵੇਖੋ ਜੀ, ਇਹ ਆਪਾਂ ਪਹਿਲ ਕਦਮੀ ਕੀਤੀ ਆ, ਆਪਾਂ ਮੈਨੀਫੈਸਟੋ ਦੇ ਕੇ ਚੱਲੇ ਆ। ਇਹ ਆਪਾਂ ਨਹੀਂ ਬੋਲਣਾ, ਆਪਣੇ ਕੰਮ ਬੋਲਣਗੇ। ਠੀਕ ਹੈ ਜੀ। ਪਹਿਲਾਂ ਵੀ ਬੋਲੇ ਆ, ਜਿਹੜੇ ਕੀਤੇ ਆ ਉਹ ਵੀ ਲਿਖੇ ਆ ਤੇ ਜਿਹੜੇ ਕਰਨੇ ਆ ਉਹ ਵੀ ਲਿਖੇ ਆ, ਤੇ ਜਿਹੜੇ ਲਿਖੇ ਆ ਇਹ ਆਪਾਂ ਮਾਨ ਨਹੀਂ ਕਰਦੇ, 50% ਕੰਮ ਆ ਪਹਿਲੇ ਸਾਲ ਦੇ ਵਿੱਚ 50% ਕੰਮ ਇਹਨਾਂ ਚੋਂ ਓਕੇ ਹੋਣਗੇ। ਠੀਕ ਹੈ ਜੀ।
ਔਰ
ਹਰ ਕੰਮ ਦੀ ਤਹਿ ਤੱਕ ਜਾ ਕੇ ਅਸੀਂ ਇਹ ਮੈਨੀਫੈਸਟੋ ਬਣਾਇਆ। ਇਹ ਉਹ ਨਹੀਂ ਵੀ ਇਹਨੂੰ ਸਿੱਧਾ ਲਿਖਤਾ, ਇਹ ਜਿਹੜਾ ਮੈਨੀਫੈਸਟੋ ਬਣਾਇਆ ਇਹਦੀ ਹਰ ਕੰਮ ਦੀ ਤਹਿ ਤੱਕ ਜਾ ਕੇ ਇਹਨੂੰ ਹਰ ਕੰਮ ਕੀਤਾ ਸੀ।
ਬਾਈ ਜੀ, ਜਿਸ ਤਰੀਕੇ ਦੇ ਨਾਲ ਆਪਦੀ ਜੇਬ ਚੋਂ ਪੈਸੇ ਖਰਚਣੇ, ਲੋਕਾਂ ਦੇ ਲਈ ਕੰਮ ਆਉਣਾ, ਗੱਡੀ ਚੋਂ ਤੇਲ ਆਪ ਪਾਉਣਾ, ਉਵੇਂ ਹੀ ਬਾਈ ਕੇਵਲ ਕਰੀ ਜਾਊਗਾ ਲੋਕਾਂ ਦੇ ਨਾਲ ਪਿਆਰ, ਜਿਵੇਂ ਲੋਕੀ ਫਿਰ ਜੁੜਦੇ ਵੀ ਤਾਂ ਹੀ ਆ ਜੇ ਆਪਾਂ ਸੇਵਾ ਦੇ ਵਿੱਚ ਬਣਦੇ ਆ।
ਜੀ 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 ਬਿਲਕੁਲ। ਵੇਖੋ, ਭਰਾਵਾਂ ਦਾ ਸਾਥ ਆ ਸਾਰਿਆਂ ਦਾ, ਮੈਂ ਆਈ ਰਹੂੰਗਾ। ਠੀਕ ਹੈ ਜੀ, ਆਮ ਨਾਗਰਿਕ ਬਣ ਕੇ, ਕਿਉਂਕਿ ਵੇਖੋ ਇਹ ਜਿਹੜੀ ਚੋਣ ਹੁੰਦੀ ਨਾ, ਇਹ ਭਰੱਪੇ ਦੀ ਹੁੰਦੀ ਆ, ਇਹ ਕੋਈ ਪਾਰਟੀਬਾਜ਼ੀ ਨਹੀਂ। ਇਹ ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੰਮ ਕਰਾਂਗੇ, ਹਰ ਇੱਕ ਦੀ ਬਾਂਹ ਫੜ ਕੇ।
ਠੀਕ ਹੈ ਜੀ। ਇਹ ਕੋਈ ਸਾਨੂੰ ਇਹ 'ਚ ਪਾਰਟੀ ਬਾਜੀ ਨਹੀਂ, ਹਰ ਇੱਕ ਭਰਾ ਦਾ ਸਤਿਕਾਰ, ਜੀ ਆਇਆਂ ਨੂੰ। ਵੇਖੋ, ਮੈਂ ਆਪਣ ਕੋਈ ਵੀ ਆ ਤਰੀਕੇ ਨਾਲ ਚੱਲਿਆ ਜਾਊਗਾ। ਜੋ ਆਪਾਂ ਦਫ਼ਤਰ ਬਣਾ ਕੇ ਉਹਦੇ ਵਿੱਚ ਮੰਨ ਲਓ ਸਟੱਡੀ ਡੇਲੀ ਦਾ ਰੂਲ ਛੱਡਿਆ ਜਾਊਗਾ ਵੀ ਕਿੱਥੇ ਬੈਠਣਾ, ਕੀ ਕਰਨਾ। ਇਉਂ ਨਹੀਂ ਗਾ ਵੀ ਆਪਾਂ ਘਰੇ ਆਉਣਗੇ ਤੇ ਆਪਾਂ ਮਿਲਣਾ ਨਹੀਂ, ਇਹ ਨਾ ਕੰਮ ਹੋਊਗਾ, ਇਹ ਤੁਸੀਂ ਪਰਖ ਲਿਓ। ਮੇਰੀ ਵੀ ਜਿਹੜੀ ਭਾਵਨਾ ਨਾ, ਉਹ ਆਪਾਂ ਇਹ ਭਾਵਨਾ ਲੈ ਕੇ ਚੱਲੇ ਆ ਲੋਕ ਸੇਵਾ ਦੀ, ਠੀਕ ਹੈ ਜੀ। ਸੇਵਾ ਆਪਾਂ ਕੋਈ ਪੂਛ ਲਵਾਉਣ ਲਈ ਮੈਂ ਇਹ ਨਹੀਂ ਚਾਹੁੰਦਾ। ਵੇਖੋ, ਮੇਰਾ ਕੋਈ ਪਹਿਲਾਂ ਕੋਈ ਇਹੋ ਜਿਹਾ ਹੈ ਨਹੀਂ ਸੀ, ਆਪਾਂ ਇਸ ਲਾਈਨ 'ਚ ਵੀ ਹੈ ਨਹੀਂ ਸੀ, ਠੀਕ ਹੈ ਜੀ। ਪਰ ਆਪਾਂ ਕੰਮ ਕਰਨ ਲਈ ਚੁਣਿਆ। ਮੈਨੂੰ ਕੰਮ ਕਰਕੇ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ। ਬਸ ਮੈਂ ਚਾਹੁੰਦਾ ਮੇਰਾ ਪਿੰਡ ਇੱਕ ਨਾਂ ਬਣੇ ਪਿੰਡ ਦਾ, ਇਹ ਹੋਵੇ ਵੀ ਪੰਜਗਰਾਈਂ ਵਿੱਚ ਦੀ ਯਾਰ ਅਸੀਂ ਲੰਘੇ ਸੀ ਬਾਈ, ਕਿਤੇ ਪੰਜਗਰਾਈਂ ਦੇਖਿਆ ਯਾਰ, ਪੰਜਗਰਾਈਂ ਵਰਗਾ ਪਿੰਡ ਹੈ ਨਹੀਂਗਾ। ਮੈਂ ਇਹ ਬਣਾਉਣਾ ਚਾਹੁੰਦਾ ਤੇ ਬਣਾ ਕੇ ਵੀ ਵਿਖਾਵਾਂਗਾ।
ਗ੍ਰੀਨਰੀ ਦੇ ਨਾਲ ਲੈਸ ਇਹ ਸਾਰਾ ਪਾਸਾ ਹੈਗਾ ਜਿਹੜਾ ਆਪਾਂ ਦੇਖ ਸਕਦੇ ਹਾਂ ਪੰਜਗਰਾਈਂ ਦੇ ਵਿੱਚ ਸਕੂਲ, ਕਾਲਜ ਜਿਹੜੇ ਨੇ, ਧਾਰਮਿਕ ਸਥਾਨ ਨੇ। ਕੀ ਕਹਿਣਾ ਚਾਹੋਗੇ ਕਿ ਹਰ ਪਾਸੇ ਹੀ ਜਿਹੜੀ ਖੁਸ਼ਬੂ ਫੈਲਾਈ ਜਾਊਗੀ ਔਰ ਇਹ ਬਾਈ ਜਿਹੜੇ ਹੈਗੇ ਲੋਕ ਜਿਨ੍ਹਾਂ ਨੂੰ ਇਹ ਉਮੀਦ ਆ ਵੀ ਇਹ ਸਾਡਾ ਕੇਵਲ ਬਣ ਜਾਊਗਾ ਤੇ ਸਾਨੂੰ ਬਹੁਤ ਜ਼ਿਆਦਾ ਸਾਡਾ ਸਮਰਥਨ ਕਰੂਗਾ, ਸਾਡੇ ਪਿੰਡ ਨੂੰ ਉੱਪਰ ਚੱਕ ਕੇ ਲੈ ਜਾਊਗਾ?
ਵੇਖੋ ਜੀ, ਮੈਂ ਇਹ ਨਾ ਕੋਈ ਵੀ ਆ ਭਾਈਚਾਰਕ ਸਾਂਝ, ਭਾਈਚਾਰਾ ਬਣਾ ਕੇ ਚੱਲਾਂਗੇ ਸਾਰੇ ਧਰਮਾਂ ਦਾ। ਵੇਖੋ, ਸਾਰੇ ਧਰਮਾਂ ਦਾ ਸਤਿਕਾਰ ਵੱਖੋ ਵੱਖਰਾ, ਸਾਰੇ ਧਰਮਾਂ ਦਾ ਸਤਿਕਾਰ ਕਰਕੇ ਸਾਰਿਆਂ ਨੂੰ ਇੱਕ ਮੁੱਠ ਕਰਕੇ ਹੀ ਚੱਲਾਂਗੇ ਸਾਰੇ ਭਰੱਪੇ ਨੂੰ। ਵੇਖੋ, ਮੈਂ ਇਹ ਹੈ ਨਾ ਵੀ ਫੀਲ ਨਹੀਂ ਹੋਣ ਦੇਣਾ ਅਸੀਂ ਕਿਸੇ ਨੂੰ ਵੀ ਯਾਰ ਕੇਵਲ ਇਹਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਜਾਂ ਅੱਜ ਸਾਡੀ ਗੱਲ ਨਹੀਂ ਸੁਣਦਾ। ਜਿਵੇਂ ਦਾ ਪਹਿਲਾਂ ਉਵੇਂ ਦਾ ਪਿੱਛੋਂ ਰਹਿਣਾ।
ਉਹ ਬਾਈ ਸਾਰੇ ਜਾਣੇ ਨਾਲ ਆ ਬਾਈ, ਉਹ ਬਾਈ ਸਾਰੇ ਜਾਣੇ ਨਾਲ ਆ। ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਵੀ ਕੇਵਲ ਜੇ ਸਾਡਾ ਬਾਈ ਆਊਗਾ ਤੇ ਪੂਰਾ ਲੱਗਦਾ ਵੀ ਸਵਾਦ ਆਊ? ਰਿਲੇਟਡ ਜਿਹੜਾ ਹੈਗਾ, ਜਿਹੜਾ ਸੇਵਾ ਦਾ ਪੁੰਜ ਬਣ ਕੇ ਸੇਵਾ ਕਰਨੀ ਚਾਹੁੰਦਾ ਔਰ ਪਿੰਡ ਵਾਲੇ ਜਿਹੜੇ ਸਾਰੇ, ਚਾਹੇ ਉਹ ਬਜ਼ੁਰਗ ਆ, ਚਾਹੇ ਬੁੱਢੇ ਆ, ਚਾਹੇ ਉਹ ਜਵਾਨ ਬੱਚੇ ਆ, ਚਾਹੇ ਉਹ ਭੈਣਾਂ, ਜਿਨ੍ਹਾਂ ਨੂੰ ਬਹੁਤ ਵੱਡੀ ਉਮੀਦ ਆ ਵੀ ਇਹ ਬਾਈ ਆ ਗਿਆ ਤਾਂ ਸਾਡਾ ਪਿੰਡ ਜਿਹੜਾ ਹੈਗਾ ਹੋਰ ਵਧੀਆ ਹੋ ਜਾਊਗਾ, ਜਿਹਨੇ ਪਾਰਟੀ ਬਾਜੀ ਨਹੀਂ ਕਰਨੀ, ਜਿਹਨੇ ਇਹ ਨਹੀਂ ਕਰਨਾ ਕਿ ਵੀ ਮੈਂ ਲੋਕਾਂ ਦੇ ਨਾਲ ਦਰਿਆਦ ਕਰਨੀ ਆ, ਕਿਸੇ ਦੇ ਨਾਲ ਕਿਵੇਂ ਕਰਨਾ।
ਜੀ।
ਇਹਦਾ ਮਤਲਬ ਸਾਡੇ ਪਿੰਡ ਨੂੰ ਅਸੀਂ ਹੀਰਾ ਬਣਾਉਣਾ।
ਹਾਂਜੀ ਬਾਈ ਜੀ, ਪਹਿਲਾਂ ਤਾਂ ਮੈਂ ਸਾਡੀ ਜਿੰਨੀ ਵੀ ਸੰਗਤ ਆਈ ਹੈ ਪਿੰਡ ਦੀ ਨਿੱਕੇ ਜਿਹੇ ਸੱਦੇ ਤੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਤੁਹਾਡੇ ਸਰੋਤਿਆਂ ਦਾ ਵੀ ਬਹੁਤ ਧੰਨਵਾਦ ਜੋ ਸਾਨੂੰ ਸੁਣ ਰਹੇ ਆ। ਜਿਵੇਂ ਤੁਸੀਂ ਬਾਊ ਜੀ ਗੱਲ ਕੀਤੀ ਕਿ ਪਿੰਡ ਦੇ ਵਿਕਾਸ ਦੇ ਸੰਬੰਧ 'ਚ ਜਾਂ ਜਿਵੇਂ ਕਿਹਾ ਕਿ ਕਿਵੇਂ ਆਊਗਾ ਔਰ ਕਿਵੇਂ ਚੱਲੂਗਾ, ਅਸੀਂ ਸ਼ੁਰੂਆਤ ਤੋਂ ਹੀ ਲੈ ਕੇ ਚੱਲੇ ਜੀ। ਪਿਛਲੇ ਲਗਭਗ ਅਸੀਂ 18 ਮਹੀਨੇ ਤੋਂ, ਜਦੋਂ ਦੀ ਸਰਕਾਰ 2 ਸਾਲ ਤੋਂ ਆਈ ਆ, 18 ਮਹੀਨੇ ਤੋਂ ਐਕਟਿਵ ਹੋ ਕੇ ਕੰਮ ਕੀਤਾ ਔਰ ਜਿਹੜੇ ਸਾਡੇ ਕੰਮ ਆ ਉਹ ਪਿੱਛੇ ਬੋਲ ਰਹੇ ਆ। ਪਿਛਲੇ ਸਭ ਤੋਂ ਪਹਿਲਾਂ ਜੋ ਮੁਹੱਲਾ ਕਲੀਨਿਕ ਜੋ ਆ ਜੈਤੋ ਵਿਧਾਨ ਸਭਾ 'ਚ 3 ਆਏ ਸੀ, ਉਹ 'ਚੋਂ ਪਹਿਲਾਂ ਪੰਜਗਰਾਈਂ ਲਿਆਂਦਾ ਗਿਆ। ਉਸ ਤੋਂ ਬਾਅਦ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ, ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ 10 ਲੱਖ ਦਾ ਫੰਡ ਜੋ ਆ ਉਹ ਐਮਐਲਏ ਸਾਹਿਬ ਤੋਂ ਦਵਾਇਆ ਗਿਆ। ਉਸ ਤੋਂ ਬਾਅਦ ਐਸੀਆਂ ਗਲੀਆਂ ਨਾਲੀਆਂ ਜਿਹੜੀਆਂ ਲਗਭਗ ਪਿਛਲੇ 2-4 ਸਾਲ ਕੀ 10 ਸਾਲਾਂ ਤੋਂ ਪੈਂਡਿੰਗ ਸੀਗੀਆਂ, ਉਹ ਬਣਵਾਈਆਂ ਗਈਆਂ ਔਰ ਬਿਨਾਂ ਕਿਸੇ ਭੇਦਭਾਵ ਤੋਂ। ਔਰ ਕੇਵਲ ਜੀ ਦੀ ਸਾਨੂੰ ਅਸੀਂ ਜੋ ਕੇਵਲ ਜੀ ਦੇ ਨਾਲ ਇਸ ਕਰਕੇ ਖੜੇ ਆ ਕਿ ਇਹਨਾਂ ਦੀ ਜਿਹੜੀ ਇੱਕ ਸਭ ਤੋਂ ਵਧੀਆ ਗੱਲ ਉਹ ਲੱਗਦੀ ਆ ਕਿ ਕੋਈ ਵੀ ਆਉਂਦਾ, ਕਦੀ ਇਹਨਾਂ ਨੇ ਇਹ ਨਹੀਂ ਪੁੱਛਿਆ ਬਾਈ ਤੂੰ ਕਿਹੜੀ ਪਾਰਟੀ ਚੋਂ ਆ।
ਜਾਂ ਤੂੰ ਕਿਹੜੇ ਸਮੁਦਾਇ ਚੋਂ ਆ, ਤੂੰ ਕਿਹੜੇ ਭਾਈਚਾਰੇ ਚੋਂ ਆ, ਜਿਹੜਾ ਵੀ ਕੋਈ ਆਉਂਦਾ ਉਸੇ ਤਰੀਕੇ ਨਾਲ ਉਹਨੂੰ ਡੀਲ ਕਰਦੇ ਆ ਜਿਵੇਂ ਕੋਈ ਆਪਦਾ ਪਰਿਵਾਰਕ ਮੈਂਬਰ ਡੀਲ ਕਰਦਾ। ਅਸੀਂ ਯਾਨੀ ਕਿ ਇਹ ਜੋ ਦੂਸਰੀ ਸੋਚ ਜਿਹੜੀ ਇਹਨਾਂ ਦੀ ਇਹ ਆ, ਔਰ ਅਸੀਂ ਇਹਨਾਂ ਨਾਲ ਤਾਂ ਸਾਥ ਦੇ ਰਹੇ ਹਾਂ, ਇਹ ਇੱਕ ਸਪੋਰਟਸ ਪਰਸਨ ਆ। ਇਹ ਪਹਿਲਾਂ ਜਿਹੜੇ ਮੇਰੇ ਮਿੱਤਰ ਆ ਪਿੱਛੇ ਸਾਰਿਆਂ ਨੂੰ ਪਤਾ ਕਿ ਇਹ ਪਹਿਲਾਂ ਕਬੱਡੀ ਦੇ ਬਹੁਤ ਵਧੀਆ ਖਿਡਾਰੀ ਸੀ, ਖੇਡਦੇ ਰਹੇ। ਇਹਨਾਂ ਦੇ ਇੱਕ ਜਜ਼ਬਾ ਦਿਲ ਦੇ ਵਿੱਚ ਕਿ ਅੱਜ ਜਿਹੜੀ ਜਵਾਨੀ ਆ ਨਸ਼ਿਆਂ ਵੱਲ ਹੋਈ ਆ, ਉਹਨੂੰ ਠੀਕ ਆ ਕਹਿ ਤਾਂ ਸਾਰੇ ਹੀ ਰਹੇ ਆ ਵੀ ਇਹਨਾਂ ਨੂੰ ਠੀਕ ਕੀਤਾ ਜਾਵੇ, ਪਰ ਠੀਕ ਤਾਂ ਤਾਂ ਹੀ ਹੋਊ ਨਾ ਜੇ ਕੋਈ ਉਹਨੂੰ ਪਲੇਟਫਾਰਮ ਅੱਛਾ ਦੇਵਾਂਗੇ ਤਾਂ। ਉਹ ਪਲੇਟਫਾਰਮ ਅਸੀਂ ਖੇਡਾਂ ਦਾ, ਸਪੋਰਟਸ ਦਾ ਅੱਛਾ ਦੇ ਰਹੇ ਹਾਂ, ਜਿਹਦੇ ਵਿੱਚ ਅਸੀਂ ਜੋ ਆ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਲੱਗ ਜੂ ਪਤਾ, ਜਿਵੇਂ ਸਟੇਡੀਅਮ ਅੱਛਾ ਕਰਨਾ ਜਾਂ ਹੋਰ ਜਿਹੜੀਆਂ ਫੈਸਿਲਿਟੀਜ਼ ਆ ਅਸੀਂ ਸਪੋਰਟਸ ਜਿਹੜੇ ਆ ਖਿਡਾਰੀਆਂ ਨੂੰ ਦੇਵਾਂਗੇ। ਬਹੁਤ ਧੰਨਵਾਦ ਜੀ।
ਤਾਂ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਰੂਬਰੂ ਹੋ ਕੇ ਅਸੀਂ ਸਾਡੇ ਪਿੰਡ ਦੇ ਜਿੰਨੇ ਵੀ ਸਤਿਕਾਰਯੋਗ ਸੱਜਣ ਆਏ ਆ, ਇਹਨਾਂ ਨੇ ਸਾਰਿਆਂ ਨੇ ਇਹ ਆਪਦੇ ਮਨ ਦੇ ਵਿੱਚ ਇੱਕ ਫੈਸਲਾ ਕਰ ਲਿਆ ਵੀ ਅਸੀਂ ਕੇਵਲ ਸਿੰਘ ਜੀ ਦੀ ਮਦਦ ਕਰਨੀ ਆ, ਕਿਉਂਕਿ ਜਿਵੇਂ ਇਹਨਾਂ ਨੇ ਵੀ ਦੱਸਿਆ, ਸੰਜੀਵ ਜੀ ਨੇ ਵੀ, ਕੇਵਲ ਜੀ ਨੇ ਖੁਦ ਵੀ ਕਿਹਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਹੜਾ ਵੀ ਕੋਈ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ, ਜੋ ਵੀ ਪੰਜਗਰਾਈਂ ਦਾ ਨਾਗਰਿਕ ਆ, ਸਾਡੇ ਵਾਸਤੇ ਇੱਕ ਸਮਾਨ ਆ। ਅਸੀਂ ਸਾਰਿਆਂ ਨੇ ਇੱਕ ਤਹੀਨ ਲਿਆ ਕਰ ਲਈ ਆ ਜਾਂ ਇੱਕ ਫੈਸਲਾ ਕਰ ਲਿਆ ਮਨ ਨਾਲ ਵੀ ਅਸੀਂ ਜਿਹੜੀ ਆ ਕੇਵਲ ਸਿੰਘ ਦੀ ਮਦਦ ਕਰਨੀ, ਕਿਉਂਕਿ ਇਹ ਸਮਰੱਥ ਆ, ਕੰਮ ਕਰਨ ਦੇ ਵੀ ਸਮਰੱਥ ਆ, ਸਪੋਰਟਸਮੈਨਸ਼ਿਪ ਵੀ ਇਹਨਾਂ ਦੇ ਵਿੱਚ ਹੈਗੀ ਆ। ਔਰ ਅਸੀਂ ਇਹ ਵੀ ਸੋਚਿਆ ਵੀ ਜੋ ਸਾਡੇ ਤੋਂ ਪਿੰਡ ਦੇ ਵਿੱਚ ਅਧੂਰੇ ਕੰਮ ਰਹਿ ਗਏ ਆ, ਉਹ ਕੇਵਲ ਸਿੰਘ ਜੀ ਨੇ ਪਹਿਲਾਂ ਵੀ ਬਹੁਤ ਕੰਮ ਕੀਤੇ ਆ ਔਰ ਹੁਣ ਵੀ ਜਿਹੜੇ ਕੰਮ ਅਧੂਰੇ ਰਹਿ ਗਏ ਉਹਨਾਂ ਨੂੰ ਵੀ ਨੇਪਰੇ ਚਾੜਨਗੇ। ਬਹੁਤ ਬਹੁਤ ਸਾਰਿਆਂ ਜਿੰਨੇ ਵੀ ਪੰਜਗਰਾਈਂ ਦੇ ਜਾਂ ਪਾਸੇ ਸਾਡੇ ਹੋਰ ਵੀ ਮਤਲਬ ਦੂਜੇ ਨਗਰ ਤੋਂ ਵੀ ਬੰਦੇ ਚੱਲ ਕੇ ਆਏ ਆ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਪਾਂ ਸਾਰਿਆਂ ਨੇ ਤਨ ਮਨ ਧਨ ਨਾਲ ਕੇਵਲ ਸਿੰਘ ਦੀ ਦਿਨ ਪਰ ਰਾਤ ਇੱਕ ਕਰਕੇ ਮਦਦ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਵਾਸੀਆਂ ਧੰਨਵਾਦ। ਅਸੀਂ ਕੇਵਲ ਸਿੰਘ ਦੀ ਮਦਦ ਕਰਨੀ ਹੈ ਤੇ ਇਮਾਨਦਾਰ ਬੰਦੇ ਹਾਂ, ਸੱਚੇ ਸੁੱਚੇ ਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਾਂਗੇ। ਆਈਆਂ ਸੰਗਤਾਂ ਦਾ ਧੰਨਵਾਦ।
ਪੰਜਗਰਾਈਂ ਸਰਪੰਚ, ਪੰਜਗਰਾਈਂ ਕਲਾਂ। ਮੈਂ ਇਹੀ ਕਰਦਾ ਕਿ ਅਸੀਂ ਵੀ ਜੋ ਕੰਮ ਕੀਤੇ ਸੀਗੇ ਕਰਕੇ ਵਿਖਾਏ ਆ, ਤੇ ਹੋਰ ਜਿਹੜੇ ਵੀ ਹੁਣ ਹੋਰ ਕੰਮ ਕਰਨਗੇ ਇਹਨਾਂ ਦਾ ਸਾਥ ਦੇਵਾਂਗੇ। ਨਾਲ ਅਸੀਂ ਕੇਵਲ ਸਿੰਘ ਦਾ ਹੀ ਮੁੱਢ ਤੋਂ, ਤੇ ਅਸੀਂ ਨਾਲ ਇਹਨਾਂ ਦੇ ਸਾਥ ਦੇ ਕੇ ਇਹਨਾਂ ਦਾ ਸਾਰੇ ਪਿੰਡ ਤੋਂ ਘਰ ਕਰਾਵਾਂਗੇ।
ਦਾ ਧੰਨਵਾਦ। ਪਿੰਡ ਪੰਚਾਇਤ ਪੰਜਗਰਾਈਂ ਕਲਾਂ, ਸਾਬਕਾ ਸਰਪੰਚ, ਪੰਚ, ਮੈਂ ਕੇਵਲ ਸਿੰਘ ਆਮ ਆਦਮੀ ਪਾਰਟੀ ਦਾ ਪੂਰਨ ਸਮਰਥਨ ਕਰਦਾ ਔਰ ਪਿੰਡ ਵਾਸੀਆਂ ਨੂੰ ਵੀ ਕਹਿਣਾ ਸਹਿਯੋਗ ਦਿਓ, ਪੂਰਨ ਤੌਰ ਤੇ ਇਹਨਾਂ ਨੂੰ ਸਰਪੰਚ ਬਣਾ ਕੇ ਪਿੰਡ ਦੀ ਤਰੱਕੀ ਕੀਤੀ ਜਾਵੇ। ਜੋ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਜੀ ਸੰਗਤ ਦੇ, ਜੀ ਆਇਆਂ ਨੂੰ। ਪਰ ਇਸ ਨੂੰ ਬਿਨਾਂ ਵੋਟਾਂ ਤੋਂ ਬਣਾਇਆ ਜਾਵੇ, ਵੋਟ ਨਹੀਂ ਪਾਉਣੀ ਗੀ, ਸਿੱਧੀਆਂ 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 ਤਾਰਾਂ ਜੋੜੋ ਜੇ ਕੰਮ ਲੈਣਾ ਤਾਂ। ਹਾਂ, ਸਰਬਸੰਮਤੀ ਨਾਲ, ਠੀਕ ਹੈ ਕਿ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਆਪਾਂ ਸੇਵਾ ਕਰਦੇ ਆ ਨਾ, ਤੇ ਉਹਦੇ ਵਿੱਚ ਲੇਡੀਜ਼ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਜਦੋਂ ਲੋਕ ਆਉਂਦੇ ਆ, ਕਦੇ ਚਾਹ ਬਣਾਤੀ, ਕਦੇ ਪਾਣੀ ਬਣਾਤਾ, ਕਦੇ ਕੀ ਕਰਤਾ, ਔਰ ਇਹਦੇ ਵਿੱਚ ਤੁਹਾਡਾ ਵੱਡਾ ਵੱਡਾ ਯੋਗਦਾਨ ਹੈਗਾ ਜਿਹੜਾ ਤੁਸੀਂ ਵੀ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾਇਆ। ਕੀ ਕਹਿਣਾ ਚਾਹੋਗੇ ਭੈਣੇ ਵੀ ਜਿਸ ਤਰੀਕੇ ਦੇ ਨਾਲ ਅੱਜ ਸਰਪੰਚੀ ਦੇ ਵਿੱਚ ਆਪਾਂ ਦੇਖ ਸਕਦੇ ਕਿ ਐਡਾ ਠਾਠਾ ਮਾਰਦਾ ਇਕੱਠ ਆ ਜਿਹੜਾ ਹੈਗਾ, ਔਰ ਲੋਕ ਹਰ ਇੱਕ ਉਮਰ ਦੇ ਲੋਕ ਨੇ ਔਰ ਹਰ ਇੱਕ ਜਾਤੀ ਪਾਤੀ ਦੇ ਲੋਕ ਨੇ, ਇਹ ਬੰਦਾ ਇਹੋ ਜਿਹਾ ਵੀ ਜਿਹੜਾ ਲੋਕਾਂ ਦਾ ਇੱਕ ਪਿਆਰਾ ਕੇਵਲ ਹੈਗਾ, ਕੀ ਕਹਿਣਾ ਚਾਹੋਗੇ?
ਦੀ ਸੇਵਾ ਕਰਨੀ ਚਾਹੁੰਦੇ ਹਾਂ।
ਹਾਂਜੀ, ਸਾਨੂੰ ਇਹ ਮੌਕਾ ਮਤਲਬ ਮਿਲਣਾ ਚਾਹੀਦਾ।
ਔਰ ਤੁਸੀਂ ਵੀ ਕਿਉਂਕਿ ਬਾਅਦ 'ਚ ਹੋਰ ਵੀ ਹੁਣ ਇਹਦੇ ਵਿਅਸਤ ਹੋ ਜਾਣਾ ਕੰਮ, ਜਦੋਂ ਸਰਪੰਚ ਹੋਰ ਬਣ ਗਿਆ ਤੇ ਫਿਰ ਤਾਂ ਇਹਦਾ ਮਤਲਬ ਉਹੀ ਜਿਵੇਂ ਹੁਣ ਚਾਹ ਪਾਣੀ ਜਦੋਂ ਆਉਂਦੇ ਆ ਤੇ ਲੇਟ ਵੀ ਆ ਜਾਂਦੇ ਆ, ਤੇ ਕੋਈ ਲੜਾਈ ਝਗੜੇ ਤਾਂ ਨਹੀਂ ਕਰਨੇ?
ਨਹੀਂ ਜੀ ਨਹੀਂ, ਸਾਰਿਆਂ ਨੂੰ ਪਿਆਰ ਮਤਲਬ ਹਾਂ ਪਿਆਰ।
ਪੂਰੀ ਸਪੋਰਟ ਹੈ ਇਹਨਾਂ ਦੀ, ਪੂਰੀ ਇਹਨਾਂ ਦੀ ਸਪੋਰਟ ਆ ਤੇ ਸਾਡਾ ਕੇਵਲ ਬਹੁਤ ਵਧੀਆ ਬੰਦਾ ਹੈ, ਜਿਹੜਾ ਬਿਨਾਂ ਹੀ ਪਾਵਰ ਤੋਂ ਇੰਨਾ ਕੁਛ ਕਰ ਰਿਹਾ ਤੇ ਸਰਪੰਚ ਹੋ ਕੇ ਬਹੁਤ ਕੁਛ ਕਰੂਗਾ ਇਹ।
ਔਰ ਹਮੇਸ਼ਾ ਜਿਵੇਂ ਇਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚਣੇ, ਇਹਦਾ ਮਤਲਬ ਇਹ ਹੁੰਦਾ ਕਿ ਮੈਂ ਨਾ ਲੋਕਾਂ ਨੂੰ ਲੜਾਵਾਂ। ਜਦੋਂ ਕੋਈ ਆਉਂਦਾ, ਕੁੜੀਆਂ ਦੇ ਕੇਸ ਕਿੰਨੇ ਨੇ ਸੋਲਵ ਕਰਾਇਆ। ਕੀ ਕਹਿਣਾ ਚਾਹੋਗੇ, ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਪਿੰਡ ਦੇ ਵਿੱਚ, ਉਦੋਂ ਇਹਨੂੰ ਜਦੋਂ ਮਿਲਦੇ ਆ, ਇੱਕ ਹੀਲਰ ਆ, ਇਹਨੇ ਹੀਲ ਕਰ ਦੇਣਾ ਉਹਨੂੰ, ਕਿਉਂਕਿ ਇੱਕ ਸਪੋਰਟਸਮੈਨ ਆ, ਇਹਦਾ ਮਤਲਬ ਇਹ ਹੈ ਕਿ ਸਪੋਰਟਸਮੈਨਸ਼ਿਪ ਦੇ ਵਿੱਚ ਉਹੀ ਸੇਵਾ ਕਰਨੀ।
ਹਾਂਜੀ ਹਾਂਜੀ, ਬਹੁਤ ਸਪੋਰਟ ਕਰ ਰਿਹਾ। ਕੋਈ ਇਹਨੂੰ ਕੋਈ ਬਾਹਰੋਂ ਫੰਡ ਨਹੀਂ ਆ ਰਹੀ, ਆਪਦੇ ਪੱਲਿਓਂ ਲਾ ਰਿਹਾ ਤੇ ਬਹੁਤ ਜ਼ਿਆਦਾ ਇਹ ਦਿਲ ਜਿੱਤ ਰਿਹਾ ਇਹ ਪਿੰਡ ਦਾ। ਤੇ ਅੱਜ ਦੇਖੋ ਤੁਹਾਡੇ ਸਾਹਮਣੇ ਇਕੱਠ।
ਮਾਤਾਵਾਂ ਸਾਰੀਆਂ ਖੁਸ਼ ਆ ਭਾਈ? ਤਾਂ ਜੀ ਜਿਸ ਤਰੀਕੇ ਦੇ ਨਾਲ ਸਾਰੇ ਲੋਕ ਜਿਹੜੇ ਪਿੰਡ ਦੇ ਆ ਉਹ ਖੁਸ਼ ਆ ਵੀ ਇਹ ਬੱਚਾ ਜਿਹੜਾ ਹੈਗਾ, ਜਿਹਨੂੰ ਤੁਸੀਂ ਆਸ਼ੀਰਵਾਦ ਦੇ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਸਰਾ ਲੈ ਕੇ ਹਮੇਸ਼ਾ ਇਹਨੂੰ ਪੋਜ਼ਿਟਿਵਿਟੀ ਦਿੱਤੀ ਆ ਵੀ ਨਹੀਂ ਬੇਟਾ, ਆਪਾਂ ਲੋਕਾਂ ਦੀ ਸੇਵਾ ਕਰਨੀ ਹੈ।
ਸੇਵਾ ਕਰਨੀ, ਹਾਂਜੀ ਹਾਂ। ਵੀ ਇਹ ਹੀ ਮੈਂ ਤਾਂ ਨਹੀਂ ਆ ਵੀ ਮੈਂ ਬੱਚੇ ਨੂੰ ਜਨਮ ਦਿੱਤਾ, ਬੱਚਾ ਮੇਰਾ ਲੋਕਾਂ ਲਈ ਬਹੁਤ ਬਹੁਤ ਸੇਵਾ ਕਰੇ, ਬਸ ਖੁਸ਼।
ਔਰ ਕਬੱਡੀ ਜਿਵੇਂ ਖੇਲਦੇ, ਪਹਿਲਾਂ ਕਬੱਡੀ ਖੇਲ ਕੇ ਖੁਸ਼ ਕਰਦਾ ਸੀਗਾ।
ਹਾਂ, ਸਾਡਾ ਮਨ ਖੁਸ਼ ਕਰੇ, ਸਾਡਾ ਨਾਂ ਉੱਚਾ ਕਰੇ, ਜੋ ਸਭ ਨਗਰ ਖੇੜੇ ਦੀ ਸੇਵਾ ਕਰੇ, ਬਸ ਮੈਂ ਤਾਂ ਇਹ ਹੀ ਆ।
ਕੇਵਲ ਵੀਰੇ, ਕੀ ਕਹਿਣਾ ਚਾਹੇਗਾ ਕਿ ਭੈਣ ਮਾਤਾ ਦਾ ਔਰ ਵਾਈਫ ਦਾ ਵੀ ਸਾਥ ਹੈ, ਸਾਰੇ ਪਿੰਡ ਦਾ ਵੀ ਸਾਥ ਹੈ ਔਰ ਖੁਸ਼ਬੂ ਸਾਰੇ ਹੈਗੀ ਆ?
ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੀ ਆਇਆਂ ਨੂੰ। ਤੇ ਮੈਨੂੰ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਆ ਜੀ। ਜੇ ਮੇਰੇ ਪਰਿਵਾਰ ਚੰਗਾ ਤਾਂ ਮੈਂ ਤਾਂ ਹੀ ਇੱਥੋਂ ਤੱਕ ਪਹੁੰਚਿਆ। ਠੀਕ ਹੈ ਜੀ।